GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਘਿਯਾ ਕੱਦੂ lauki ਦੀ ਸੁੱਕੀ ਸਬਜ਼ੀ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਘਰ ਦੇ ਤੋੜੇ ਹੋਏ ਤਾਜ਼ੇ ਘੀਏ ਨੇ ਤੇ ਘੀਏ ਆਪਾਂ ਲਏ ਨੇ ਇੱਕ ਕਿਲੋ, ਆਪਾਂ ਇੱਥੇ ਘੀਏ ਲਏ ਨੇ। ਤੇ ਨਾਲ ਹੀ ਆਪਾਂ ਤੜਕਾ ਲਾਉਣ ਵਾਸਤੇ ਇਹ ਲਏ ਨੇ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਇਹ ਥੋੜਾ ਜਿਹਾ ਲਿਆ ਅਦਰਕ, ਲਸਣ ਤੇ ਹਰੀਆਂ ਮਿਰਚਾਂ ਪੰਜ ਤੋਂ ਛੇ ਹਰੀਆਂ ਤੇ ਲਾਲ ਮਿਰਚਾਂ। ਤੇ ਟਮਾਟਰਾਂ ਦੀ ਜਗ੍ਹਾ ਅੱਜ ਆਪਾਂ ਸਬਜ਼ੀ ਵਿੱਚ ਪਾਵਾਂਗੇ ਜੀ ਚਿੱਬੜ। ਚਿੱਬੜ ਪਾ ਕੇ ਵੀ ਜਿਹੜੀ ਘੀਏ ਦੀ ਸਬਜ਼ੀ ਆ ਬਹੁਤ ਜ਼ਿਆਦਾ ਸਵਾਦ ਬਣਦੀ ਆ, ਬਿਲਕੁਲ ਚਿੱਬੜ ਟਮਾਟਰ ਦਾ ਟੇਸਟ ਹੀ ਸਬਜ਼ੀ ਦੇ ਵਿੱਚ ਆਉਂਦਾ। ਤੇ ਸਭ ਤੋਂ ਪਹਿਲਾਂ ਆਪਾਂ ਘੀਏ ਕੱਦੂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਤੇ ਕੱਟ ਲੈਂਦੇ ਆ, ਫਿਰ ਉਸ ਤੋਂ ਬਾਅਦ ਆਪਾਂ ਮਸਾਲਾ ਤਿਆਰ ਕਰਾਂਗੇ। ਘਰ ਦੇ ਤੋੜੇ ਹੋਏ ਬਿਲਕੁਲ ਕੂਲੇ ਘੀਏ ਨੇ ਤੇ ਇਸ ਕਰਕੇ ਇਹਦੀ ਆਪਾਂ ਛਿਲ ਛਿਲਕੜਾ ਜਿਹੜਾ ਇਸ ਤਰ੍ਹਾਂ ਰਗੜ ਕੇ ਉਤਾਰ ਲਾਂਗੇ। ਘੀਏ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਧੋ ਲਏ ਨੇ ਤੇ ਹੁਣ ਆਪਾਂ ਇਹਨਾਂ ਦੀ ਕਰ ਲੈਂਦੇ ਹਾਂ ਜੀ ਕਟਿੰਗ। ਇਹਨਾਂ ਦੀ ਕਟਿੰਗ ਆ ਬਿਲਕੁਲ ਛੋਟੇ ਛੋਟੇ ਪੀਸ ਇਹਨਾਂ ਦੇ ਕਰਾਂਗੇ। ਘਿਯਾ ਕੱਦੂ ਵੀ ਆਪਾਂ ਕੱਟ ਲਿਆ ਤੇ ਹੁਣ ਇੱਧਰ ਚਿੱਬੜ ਵੀ ਆਪਾਂ ਛਿੱਲ ਕੇ ਰੱਖ ਲਏ ਨੇ ਤੇ ਹੁਣ ਕਰ ਲੈਂਦੇ ਜੀ ਮਸਾਲੇ ਦੀ ਤਿਆਰੀ। ਸਭ ਤੋਂ ਪਹਿਲਾਂ ਆਪਾਂ ਹਰੀਆਂ ਮਿਰਚਾਂ, ਅਦਰਕ ਤੇ ਲਸਣ ਨੂੰ ਕੁੱਟ ਲਾਂਗੇ ਤੇ ਬਾਕੀ ਸਮਾਨ ਆਪਾਂ ਇਸੇ ਤਰ੍ਹਾਂ ਕੱਟ ਕੇ ਵਰਤਾਂਗੇ ਵਿੱਚ ਤੜਕੇ ਦੇ। ਤੁਸੀਂ ਇਹ ਸਾਰੇ ਸਮਾਨ ਨੂੰ ਤੜਕੇ ਨੂੰ ਕੁੱਟ ਕੇ ਵੀ ਪਾ ਸਕਦੇ ਹੋ ਤੇ ਘਰ ਦੇ ਨਾਲ ਬਰੀਕ ਬਰੀਕ ਕੱਟ ਕੇ ਵੀ ਤੜਕਾ ਲਾ ਸਕਦੇ ਹੋ ਸਬਜ਼ੀ ਨੂੰ, ਬਹੁਤ ਸਵਾਦ ਬਣਦੀ ਹੈ। ਅੱਗ ਬਾਲ ਕੇ ਕੜਾਹੀ ਰੱਖ ਲਈ ਆਪਾਂ ਚੁੱਲ੍ਹੇ 'ਚ ਤੇ ਹੁਣ ਪਾ ਦਿੰਦੇ ਹਾਂ ਜੀ ਆਪਾਂ ਤੇਲ। ਇੱਕ ਕੜਛੀ ਦੇ ਕਰੀਬ ਆਪਾਂ ਤੇਲ ਪਾ ਦਾਂਗੇ ਤੇ ਕਰ ਲੈਂਦੇ ਹਾਂ ਗਰਮ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਅੱਧਾ ਚਮਚ ਜੀਰੇ ਦਾ ਤੇ ਨਾਲ ਹੀ ਆਪਾਂ ਇੱਥੇ ਲਿਆ ਇੱਕ ਤੇਜ ਪੱਤਰ ਤੇ ਦੋ ਲਈਆਂ ਸੁੱਕੀਆਂ ਲਾਲ ਮਿਰਚਾਂ ਤੇ ਅੱਧਾ ਚਮਚ ਆਪਾਂ ਲਿਆ ਰਾਈ ਦਾ ਤੇ ਇਹਨੂੰ ਚੰਗੀ ਤਰ੍ਹਾਂ ਤੜਕਾ ਲੈਂਦੇ ਹਾਂ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਕੱਟੇ ਹੋਏ ਪਿਆਜ਼।
ਦੋ ਮਿੰਟ ਆਪਾਂ ਪਿਆਜ਼ ਭੁੰਨ ਲਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਕੁੱਟੀਆਂ ਹੋਈਆਂ ਹਰੀਆਂ ਮਿਰਚਾਂ, ਅਦਰਕ ਤੇ ਲਸਣ ਦਾ ਪੇਸਟ ਜਿਹੜਾ ਬਣਾਇਆ ਉਹਨੂੰ ਭੁੰਨ ਲੈਂਦੇ ਆ। ਪਿਆਜ਼ ਆਪਾਂ ਕਰ ਲਏ ਨੇ ਗੋਲਡਨ ਬਰਾਊਨ, ਤੁਸੀਂ ਦੇਖ ਸਕਦੇ ਹੋ ਭੁੱਜ ਚੁੱਕੇ ਨੇ। ਤੇ ਨਾਲ ਹੀ ਹੁਣ ਆਪਾਂ ਇੱਥੇ ਪਾ ਦਿੰਦੇ ਆ ਜੀ ਮਸਾਲੇ। ਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਸਵਾਦ ਦੇ ਹਿਸਾਬ ਨਾਲ ਇੱਕ ਚਮਚ ਪਾ ਦਾਂਗੇ ਆਪਾਂ ਨਮਕ ਦਾ, ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਧਨੀਆ ਪਾਊਡਰ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਘਰ ਦੀ ਪੀਸੀ ਹੋਈ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਵੀ ਪਾਈਆਂ ਨੇ। ਤੇ ਥੋੜੀ ਜਿਹੀ ਮਿਰਚ ਪਾਵਾਂਗੇ ਆਪਾਂ ਲਾਲ ਐਮ ਡੀ ਐਚ ਦੀ ਮਿਰਚ, ਜਿਹੜੀ ਕਲਰ ਦੇਣ ਵਾਸਤੇ। ਇੰਨੇ ਮਸਾਲੇ ਪਾ ਕੇ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਜੀ ਹੁਣ ਚੰਗੀ ਤਰ੍ਹਾਂ ਮਿਕਸ। ਮਸਾਲੇ ਮਿਕਸ ਕਰਨ ਤੋਂ ਬਾਅਦ ਆਪਾਂ ਕੱਟੇ ਹੋਏ ਜਿਹੜੇ ਆ ਚਿੱਬੜ ਇਹ ਪਾ ਦਾਂਗੇ। ਤੇ ਹੁਣ ਇਹਨਾਂ ਚਿੱਬੜਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਇਹਨਾਂ ਨੂੰ ਕਰ ਲੈਂਦੇ ਆ ਜੀ ਚੰਗੀ ਤਰ੍ਹਾਂ ਸੌਫਟ। ਚਲੋ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਹੋ ਗਿਆ ਜੀ ਤਿਆਰ ਤੇ ਚਿੱਬੜ ਜਿਹੜੇ ਆਪਾਂ ਪਾਏ ਸੀ ਉਹ ਵੀ ਆਪਾਂ ਸੌਫਟ ਕਰ ਲਏ ਨੇ। ਤੇ ਹੁਣ ਆਪਾਂ ਇੱਥੇ ਪਾ ਦਿੰਦੇ ਹਾਂ ਜੀ ਕੱਟਿਆ ਹੋਇਆ ਘੀਆ, ਥੋੜਾ ਜਿਹਾ ਪਾ ਕੇ ਤੇ ਇਹਨੂੰ ਕਰ ਦਾਂਗੇ ਜੀ ਮਿਕਸ। ਸਬਜ਼ੀ ਨੂੰ ਆਪਾਂ ਕਰ ਦਿੱਤਾ ਘੀਏ ਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ। ਤੇ ਹੁਣ ਆਪਾਂ ਸਬਜ਼ੀ ਨੂੰ ਆਪਾਂ ਪੰਜ ਮਿੰਟ ਆਪਾਂ ਢੱਕ ਕੇ ਬਿਲਕੁਲ ਘੱਟ ਸੇਕ ਦੇ ਉੱਤੇ ਆਪਾਂ ਇਹਨੂੰ ਸਬਜ਼ੀ ਨੂੰ ਰਿੰਨ ਲਾਂਗੇ। ਆਪਾਂ ਬਿਲਕੁਲ ਪਾਣੀ ਨਹੀਂ ਪਾਉਣਾ, ਸੁੱਕੀ ਬਣਾਵਾਂਗੇ ਸਬਜ਼ੀ, ਕਿਉਂਕਿ ਘੀਏ ਨੇ ਆਪਣਾ ਪਾਣੀ ਛੱਡ ਦੇਣਾ। ਤੇ ਇਹਨੂੰ ਹੁਣ ਆਪਾਂ ਬਣਾਵਾਂਗੇ ਜੀ ਢੱਕ ਕੇ। ਛੇ ਤੋਂ ਸੱਤ ਮਿੰਟ ਹੋ ਗਏ ਨੇ ਸਬਜ਼ੀ ਨੂੰ ਰਿੱਝਦੇ ਹੋਏ ਤੇ ਆਪਾਂ ਸਬਜ਼ੀ ਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਆਪਾਂ ਬਿਲਕੁਲ ਸਬਜ਼ੀ 'ਚ ਪਾਣੀ ਨਹੀਂ ਪਾਇਆ, ਘੀਏ ਕੱਦੂ ਨੇ ਆਪਣਾ ਜਿਹੜਾ ਪਾਣੀ ਛੱਡਿਆ ਹੋਇਆ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਹਿਲਾ ਕੇ ਚੰਗੀ ਤਰ੍ਹਾਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਪੀਸ ਆਪਾਂ ਇਹਨੂੰ ਕੜਛੀ ਦੇ ਨਾਲ ਇਸ ਤਰ੍ਹਾਂ ਫੇਹ ਕੇ ਦੇਖ ਲਾਂਗੇ। ਦੇਖੋ, ਤੁਸੀਂ ਦੇਖ ਸਕਦੇ ਸਬਜ਼ੀ ਬਿਲਕੁਲ ਆਪਣੀ ਗਲ ਚੁੱਕੀ ਹੈ। ਤੇ ਹੁਣ ਇੱਥੇ ਆਪਾਂ ਸਬਜ਼ੀ ਨੂੰ ਉਤਾਰ ਲੈਂਦੇ ਆ ਤੇ ਇੱਕ ਬਾਉਲ ਦੇ ਵਿੱਚ ਕੱਢ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ।
ਤੇ ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੀ ਤਿਆਰ। ਬਹੁਤ ਵਧੀਆ ਸਬਜ਼ੀ ਬਣੀ ਹੈ। ਸੁੱਕੀ ਸਬਜ਼ੀ ਆਪਾਂ ਅੱਜ ਦੀ ਘੀਏ ਦੀ ਬਣਾ ਕੇ ਤਿਆਰ ਕੀਤੀ ਹੈ। ਇੱਕ ਵਾਰੀ ਜ਼ਰੂਰ ਤੁਸੀਂ ਮੇਰੇ ਤਰੀਕੇ ਨਾਲ ਸੁੱਕੀ ਸਬਜ਼ੀ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੈ ਸਬਜ਼ੀ। ਤੁਸੀਂ ਇਸ ਸਬਜ਼ੀ ਨੂੰ ਪਰੌਂਠੀ ਨਾਲ ਖਾਓ, ਚਾਵਲਾਂ ਨਾਲ ਖਾਓ, ਨਾਲ ਚਾਹੇ ਫੁਲਕੇ ਨਾਲ ਖਾਓ, ਜਿਹਦੇ ਨਾਲ ਤੁਹਾਡਾ ਮਨ ਕਰਦਾ ਤੁਸੀਂ ਸਬਜ਼ੀ ਨੂੰ ਖਾ ਸਕਦੇ ਹੋ। ਇੱਕ ਵਾਰੀ ਜ਼ਰੂਰ ਤੁਸੀਂ ਚਿੱਬੜ ਪਾ ਕੇ ਬਿਨਾਂ ਟਮਾਟਰਾਂ ਤੋਂ ਸਬਜ਼ੀ ਨੂੰ ਬਣਾ ਕੇ ਦੇਖਿਓ, ਸਬਜ਼ੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਜੇਕਰ ਅੱਜ ਦੀ ਸਬਜ਼ੀ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।